ਹੈਲੋ ਭਾਈ, ਥੋੜਾ ਨਾਲ ਹੋਇਆ, ਥੋੜਾ ਥੋੜਾ ਪਿੱਛੇ ਹੋ ਜਾ। ਸੌਰੀ ਵੀਰੇ, ਸੌਰੀ ਲੱਗੀ ਤੇ ਓਕੇ, ਸੌਰੀ ਮੇਰਾ ਭਰਾ। ਹੋ ਗਈ ਫੋਟੋ ਭੇਜ ਦਾਂਗਾ।
बिल्कुल, बहुत एक अच्छा एहसास हो रहा है कि जहां हम जानते हैं कि शिवरात्रि अ, का पर्व जो एक महा उत्सव है और यहाँ पर मनाया जा रहा है। सो देसी ग्राउंड से आज जो ये शोभा यात्रा निकल रही है, बहुत बहुत मुबारकबाद सभी अ, भक्तगणों को और सभी प्रबंधक कमेटी मेंबरों को और सबका धन्यवाद कि उन्होंने इतना अवसर, अच्छा अवसर मैनेज किया हुआ है और मुझे ये मौका दिया कि मैं आकर के भगवान भोलेनाथ के चरणों में शीश झुका सकूं, उनका आशीर्वाद ले सकूं। बम बम भोले।
ਪਹਿਲਾਂ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਬਾਦ। ਭੋਲੇਨਾਥ ਜੀ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖਣ। ਅੱਜ ਹਲਕਾ ਸੈਂਟਰਲ ਦੇ ਵਿੱਚ ਭੋਲੇਨਾਥ ਜੀ ਦੀ ਬਹੁਤ ਵੱਡੀ ਰਥ ਯਾਤਰਾ ਕੱਢੀ ਜਾ ਰਹੀ ਹੈ। ਅੱਜ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਵੱਲੋਂ ਇਸੇ ਦੇ ਇਸੇ ਹਾਜ਼ਰੀ ਲਾ ਕੇ ਭੋਲੇਨਾਥ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਖਾਸ ਕਰਕੇ ਸਾਡੇ ਹਲਕਾ ਸੈਂਟਰਲ ਦੇ ਲੋਕਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ, ਉਹਨਾਂ ਦੇ ਵਪਾਰ, ਉਹਨਾਂ ਦੇ ਘਰ ਪਰਿਵਾਰ 'ਚ ਵੱਧ ਤੋਂ ਵੱਧ ਖੁਸ਼ੀਆਂ ਰਹਿਣ।
ਸ਼ਿਵਰਾਤਰੀ ਦਾ ਪਾਵਨ ਤਿਉਹਾਰ, ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਰਾਜਾ ਕੇ ਦਰਬਾਰ ਦੇ ਸੇਵਕ ਦੀ ਤਰਫੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਅੱਜ ਦੇਖੋ ਕਿਸ ਤਰੀਕੇ ਨਾਲ ਮੈਂ ਮਾਹੌਲ ਦੇਖ ਰਿਹਾ ਸੀਗਾ, ਸਾਰਾ ਸ਼ਿਵਮਈ ਹੋਇਆ ਹੈ, ਹਰ ਜਗ੍ਹਾ ਜੈਕਾਰੇ ਗੂੰਜ ਰਹੇ ਹਰ ਹਰ ਮਹਾਦੇਵ ਦੇ, ਤੇ ਆਪ ਇੱਕ ਸ਼ਕਤੀ ਦਾ ਸੰਚਾਰ ਹੋ ਰਿਹਾ ਹੈ ਕਿ ਭਗਵਾਨ ਭੋਲੇਨਾਥ ਸਭ ਤੇ ਆਸ਼ੀਰਵਾਦ ਬਣਾ ਕੇ ਰੱਖਣ।
ਅੱਜ ਇੰਜ ਲੱਗਦਾ ਵੀ ਸਾਰਾ ਲੁਧਿਆਣਾ ਹੀ ਭਗਵਾਨ ਦੇ ਇਸ ਦਿਵਿਆ ਰਥ ਦੇ ਦਰਸ਼ਨ ਕਰਨ ਲਈ ਉਮੜ ਪਿਆ। ਅੱਜ ਸ਼ਿਵਰਾਤਰੀ ਦੇ ਤਿਉਹਾਰ ਦੀ ਸ਼ੋਭਾ ਯਾਤਰਾ ਵੈ, ਉਹ ਤਿਉਹਾਰ ਜਿਸ ਨੂੰ ਸਾਰਾ ਬ੍ਰਹਮਾਂਡ ਮਨਾਉਂਦਾ ਵੈ। ਅੱਜ ਲੁਧਿਆਣਾ ਵਾਸੀ ਵੀ ਆਪਣੇ ਇਸ਼ਟ ਦਾ ਉਹ ਤਿਉਹਾਰ ਹਰਸ਼ੋ ਉਲਾਸ ਦੇ ਨਾਲ, ਬਾਜੇ ਗਾਜਿਆਂ ਦੇ ਨਾਲ ਨੱਚ ਕੇ, ਝੂਮ ਕੇ ਮਨਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਮਾਹੌਲ, ਦਿਵਿਆ ਚਾਂਦੀ ਦਾ ਰਥ ਜਿਸ ਤੇ ਭਗਵਾਨ ਸਵਰਨ ਰੂਪ ਦੇ ਵਿੱਚ ਵਿਰਾਜਮਾਨ ਨੇ, ਅੱਜ ਭਗਤਾਂ ਨੂੰ ਦਰਸ਼ਨ ਦੇਣ ਦੇ ਲਈ ਖੁਦ ਚੱਲ ਕੇ ਮੰਦਿਰ ਚੋਂ ਬਾਹਰ ਆਏ ਨੇ। ਮੈਂ ਤਮਾਮ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ, ਜਿਹੜੇ ਉਸ ਭਗਵਾਨ ਦੇ ਰਥ ਦੇ ਦਰਸ਼ਨ ਕਰਨ ਨੂੰ ਲੈ ਕੇ ਰਹਿ ਗਏ ਨੇ, ਆਓ ਬਾਜ਼ਾਰਾਂ ਦੇ ਵਿੱਚ ਭਗਵਾਨ ਦਾ ਸਵਾਗਤ ਕਰੀਏ, ਤੇ ਉਹਨਾਂ ਦੀ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਸ਼ੰਕਰ।
ਅਠੱਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਸ੍ਰੀ ਰਾਮਲੀਲਾ ਗਰਾਊਂਡ ਤੋਂ ਆਰੰਭ ਹੋ ਰਹੀ ਆ। ਭਗਵਾਨ ਸ਼ੰਕਰ ਦੀਆਂ ਸਭ ਨੂੰ ਆਸ਼ੀਸ਼ਾਂ ਮਿਲ ਰਹੀਆਂ ਨੇ। ਪੂਰਾ ਭਾਰਤ ਵਰਸ਼ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਸ਼ਿਵਮੈ ਹੋਇਆ ਹੋਇਆ ਔਰ ਸ਼ਿਵਰਾਤਰੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਸ਼ੁਭਕਾਮਨਾਵਾਂ।
ਕਿੱਦਾਂ ਹੀ ਰੌਣਕਾਂ ਲੱਗੀਆਂ ਦੇਖੋ ਨਵੇਂ
ਦੇ ਪੂਰੇ ਭਗਵਾਨ ਸ਼ੰਕਰ ਦਾ ਬੰਮ ਬੰਮ ਬੋਲੇ ਹੋ ਰਿਹਾ ਹੈਗਾ। ਸਾਰੇ ਸ਼ਹਿਰ ਦੇ ਵਿੱਚ ਲੰਗਰਾਂ ਦੀ ਭਰਮਾਰ ਆ, ਬੰਮ ਬੰਮ ਬੋਲੇ ਕਰ ਰਹੇ ਨੇ। ਸਭ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੇਰਾ ਨਾਮ ਚੰਚਲ ਹੈ, ਮੈਂ ਸਾਈਪਰਸ ਤੋਂ ਆਈ ਹੋਈ ਹਾਂ ਤੇ ਮੈਂ ਅੱਠ ਸਾਲ ਬਾਅਦ ਆਈ ਹਾਂ ਤੇ ਅੱਜ ਮੈਨੂੰ ਇੱਧਰ ਆ ਕੇ ਬਹੁਤ ਚੰਗਾ ਲੱਗਿਆ। ਮੈਨੂੰ ਬਹੁਤ ਅੱਛਾ ਲੱਗਿਆ ਜੋ ਅਰੇਂਜਮੈਂਟ ਕੀਤਾ ਹੋਇਆ ਸੀ ਤੇ ਹੈਪੀ ਸ਼ਿਵਰਾਤਰੀ।
ਕਿੱਦਾਂ ਲੱਗ ਰਿਹਾ? ਕੱਲ ਵੀ ਘੁੰਮ ਰਹੇ ਸੀ ਸ਼ੋਭਾ ਯਾਤਰਾ, ਅੱਜ ਫੇਰ ਆ ਰਹੇ ਹੋ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਮੈਨੂੰ, ਮੈਮ ਦੇ ਨਾਲ ਬਹੁਤ ਵਧੀਆ ਲੱਗ ਰਿਹਾ।
ਇਹ ਡਾਂਸ ਵਧੀਆ ਹੋ ਰਿਹਾ, ਭੋਲੇ ਸ਼ੰਕਰ ਦੇ ਮੂਰਤੀਆਂ ਦੇਖਣ ਨੂੰ ਮਿਲ ਰਹੀਆਂ।
ਹਾਂਜੀ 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 ਬਹੁਤ ਵਧੀਆ।
ਆਏ ਕਿੱਥੋਂ ਤੁਸੀਂ, ਕਿੱਥੋਂ ਆਏ ਹੋ?
ਸਾਈਪਰਸ ਤੋਂ ਆਈ ਹਾਂ ਜੀ।
शिवरात्रि के महा उत्सव पर शिवरात्रि महोत्सव कमेटी आदरणीय सुनील मेहरा जी, संजय गुप्ता जी, सुशील जी और ये सारा जितना भी सेवा दल है, प्रत्येक वर्ष शिवरात्रि से पूर्ण ये शोभा यात्रा भगवान शंकर को सेहरे में सजाकर ये इस प्रकार का भाव बनता है कि ये बारात जा रही है माँ गौरा को लिवाने। और निश्चित रूप से आप देख रहे हैं जितना उल्लास है, भक्त जिस प्रकार से ये महाकुंभ लग रहा है जिसमें भगवान शिव शिवा और ये शोभा यात्रा के इस संगम स्नान में इनके दर्शन स्नान करके महा कृपा आज ये यहाँ के भोले बाबा के भगत प्राप्त कर रहे हैं। आनंद ही आनंद है, आनंद ही आनंद है।
ਸਾਡੇ ਸਨਾਤਨ ਧਰਮ ਦੀ ਸਭ ਤੋਂ ਵੱਡੀ ਉੱਤਰ ਭਾਰਤ ਦੀ ਜਿਹੜੀ ਭਗਵਾਨ ਭੋਲੇਨਾਥ ਦੀ ਬਰਾਤ ਹੈ, ਅੱਜ ਲੁਧਿਆਣਾ ਨੂੰ ਪਾਵਨ ਕਰਨ ਵਾਸਤੇ ਭਗਵਾਨ ਭੋਲੇਨਾਥ ਸੋਨੇ ਚਾਂਦੀ ਦੇ ਰਥ ਤੇ ਬਿਰਾਜਮਾਨ ਹੋ ਕੇ ਜਦੋਂ ਸ਼ਹਿਰ ਵਾਸੀਆਂ ਨੂੰ ਦਰਸ਼ਨ ਦੇਣਗੇ ਤੇ ਸਾਰੇ ਸ਼ਹਿਰ ਵਾਸੀਆਂ ਦੀਆਂ ਝੋਲੀਆਂ ਭਰ ਜਾਣਗੀਆਂ। ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਭਗਵਾਨ ਸਾਡੇ ਸਭ ਤੋਂ ਸ੍ਰਿਸ਼ਟੀ ਕਰਤਾ, ਸਾਰੀ ਸ੍ਰਿਸ਼ਟੀ ਦੇ ਮਾਲਕ ਭਗਵਾਨ ਭੋਲੇਨਾਥ ਜੀ ਮਹਾ ਸ਼ਿਵਰਾਤਰੀ ਪਰਵ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਅਤੇ ਤਿੰਨ ਮਾਰਚ ਦਿਨ ਸੋਮਵਾਰ ਨੂੰ ਬਹੁਤ ਵੱਡੇ ਪੱਧਰ ਤੇ ਵਿਸ਼ਾਲ ਸਤਾਰਵਾਂ ਭੰਡਾਰਾ ਜੋ ਕਿ ਟੈਕਸਨ ਹੋਟਲ ਦੇ ਨਾਲ ਰੇਲਵੇ ਸਟੇਸ਼ਨ ਦੇ ਕੋਲ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਸਾਰਿਆਂ ਨੂੰ ਬੇਨਤੀ ਹੈ ਹੁੰਮ ਹੁਮਾ ਕੇ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੋ। ਜੈ ਭੋਲੇਨਾਥ।
ਇਹ ਅਮਿਤ ਬੋਈ ਜੀ ਦੱਸ ਸਕਦੇ ਆ ਜਾਂ ਸਾਡੇ ਭਾਈ ਸਾਹਿਬ। ਤੈਨੂੰ
ਲੱਗਦੀ ਹਰ ਸਾਲ ਦੇ ਲੱਗਦਾ, ਕਿੱਦਾਂ ਲੱਗ ਰਿਹਾ?
ਬਹੁਤ ਬਹੁਤ ਵਧੀਆ ਲੱਗ ਰਿਹਾ ਜੰਗਮ ਬਾਬਾ ਜੀ। ਇਸ ਵਾਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਰੱਥ ਦੇ ਇੱਕ ਸਾਡੇ ਜੰਗਮ ਸਵਾਰ ਹੋਏ ਨੇ, ਜੋ ਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਭੋਲੇਨਾਥ ਦੇ ਸਾਰੇ ਭਗਤਾਂ ਨੂੰ ਆਸ਼ੀਰਵਾਦ ਦਿੰਦੇ ਹੀ ਜਾਣਗੇ। ਜਿਹੜਾ ਸ਼ੰਗਲਾਸ਼ ਵਾਲੇ ਐਂਡ ਗਊ ਘਾਟ ਤੱਕ ਜੰਗਮ ਬਾਬਾ ਜੀ ਬੈਠੇ ਨੇ ਔਰ ਬਾਹਰੋਂ ਆਏ ਹੋਏ ਰਿਸ਼ੀ ਗਣ ਬਹੁਤ ਵਧੀਆ ਤਰੀਕੇ ਨਾਲ ਲੰਗਰ ਭੰਡਾਰੇ ਲੱਗੇ ਹੋਏ ਨੇ। ਮਹਾਕਾਲ ਦੀ ਜੈ ਜੈਕਾਰ ਹੋ ਰਹੀ ਭੋਲੇ ਭੰਡਾਰੇ। ਜੈ ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਅੱਜ ਪੂਰਾ ਲੁਧਿਆਣਾ ਸ਼ਿਵਮय ਹੋ ਗਿਆ ਹੈ। ਮੈਨੂੰ ਲੱਗਦਾ ਹਰ ਕਿਸੇ ਦੇ ਚਿਹਰੇ ਤੇ ਖੁਸ਼ੀ ਹੈ ਕਿ ਅੱਜ ਭਗਵਾਨ ਦੀ ਜਿਹੜੀ ਬਰਾਤ ਹੈ, ਉਹ ਨਿਕਲੀ ਹੈ ਸੱਜ ਧੱਜ ਕੇ। ਅਸੀਂ ਸਾਰੇ ਆਪਣੇ ਬਰਾਤ ਦੇ ਨਾਲ ਜਾ ਰਹੇ ਹਾਂ ਔਰ ਇੱਕ ਬੜਾ ਹੀ ਆਨੰਦਮय ਮਾਹੌਲ ਹੈ ਔਰ ਮੈਂ ਬੜੀ ਆਪਣੇ ਆਪ ਨੂੰ ਭਾਗਿਆਸ਼ਾਲੀ ਮੰਨ ਰਹੀ ਹਾਂ ਕਿ ਅਸੀਂ ਸਨਾਤਨ ਧਰਮ ਨਾਲ ਜੁੜੇ ਹਾਂ। ਬੰਮ ਬੰਮ ਬੋਲੇ।
ਬੋਲੇ ਸ਼ੰਕਰ ਭਗਵਾਨ ਕੀ ਜੈ। ਅੱਜ ਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਬਹੁਤ ਹੀ ਵਿਸ਼ਾਲ ਦਰੇਸੀ ਮੈਦਾਨ ਤੋਂ ਭਵਯ ਭੋਲੇਨਾਥ ਜੀ ਦੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਮੈਂ ਅੱਜ ਦੇ ਦਿਨ ਸਮਸਤ ਲੁਧਿਆਣਾ ਵਾਸੀਆਂ ਨੂੰ ਭਗਵਾਨ ਭੋਲੇਨਾਥ ਜੀ ਦੇ ਵਿਆਹ ਦੀਆਂ, ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਵਾਂਗਾ ਔਰ ਨਾਲ ਹੀ ਪ੍ਰਭੂ ਦੇ ਚਰਨਾਂ 'ਚ ਹੀ ਪ੍ਰਾਰਥਨਾ ਕਰਾਂਗਾ, ਹੇ ਪ੍ਰਭੂ, ਸਾਰੇ ਸਮਾਜ ਨੂੰ ਸਤਬੁੱਧੀ ਦੇਈਓ, ਤੰਦਰੁਸਤੀ ਦੇਈਓ ਔਰ ਅੱਜ ਦੇ ਦਿਨ ਤੋਂ ਅਸੀਂ ਜਿਹੜੀ ਵੀ ਆਪਣੀ ਆਕਾਂਕਸ਼ਾਵਾਂ ਲੈ ਕੇ, ਇੱਛਾਵਾਂ ਲੈ ਕੇ ਤੁਹਾਡੇ ਦਰਬਾਰ 'ਚ ਆਈਏ, ਅਸੀਂ ਪੂਰੀ ਕਰੀਓ ਔਰ ਸਮਸਤ ਸਮਾਜ ਤੇ ਤੁਸੀਂ ਹਮੇਸ਼ਾ ਆਪਣੇ ਆਸ਼ੀਰਵਾਦ ਬਣਾ ਰੱਖਿਓ। ਔਰ ਅੱਜ ਦੀ ਇਸ ਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਕੱਢੀ ਜਾ ਰਹੀ ਸ਼ੋਭਾ ਯਾਤਰਾ ਲਈ ਅਸੀਂ ਤਹਿ ਦਿਲੀ ਉਹਨਾਂ ਦੇ ਚੇਅਰਮੈਨ ਸੁਨੀਲ ਮਹਿਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੋਲੇ ਸ਼ੰਕਰ ਭਗਵਾਨ ਕੀ ਜੈ।